ਆਹ fazilka ਦੀ ਫਰੈਂਡ ਇਨਕਲੇਵ ਤੁਸੀਂ ਦੇਖ ਸਕਦੇ ਹੋ ਤੇ ਫਰੈਂਡ ਇਨਕਲੇਵ ਦੇ ਕੋਲੇ ਬਿਲਕੁਲ ਬਾਹਰ ਨਿਕਲਦੇ ਹੀ ਜਿਹੜੀ ਸੜਕ ਹੈ, ਉਹ ਬਿਲਕੁਲ ਜਿਹੜੀ ਨਵੀਂ ਬਣਾਈ ਜਾ ਰਹੀ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਵੱਲੋਂ, ਇਹ ਸਰਕਾਰ ਵੱਲੋਂ ਜਿਹੜਾ ਸੜਕ ਨੂੰ ਹੀ ਨਵੀਂਕਰਨ ਕੀਤਾ ਜਾ ਰਿਹਾ ਹੈ ਔਰ ਸੜਕ ਨੂੰ ਬਿਲਕੁਲ ਜਿਹੜਾ ਨਵਾਂ ਬਿਲਕੁਲ ਬਣਾਇਆ ਜਾ ਰਿਹਾ ਹੈ। ਸੋ ਸਰਕਾਰ ਨੇ ਆਹ ਤਾਂ ਬਹੁਤ ਵਧੀਆ ਕੰਮ ਕੀਤਾ। ਸਾਨੂੰ ਕਲੋਨੀ ਨਿਵਾਸੀਆਂ ਨੂੰ ਆਉਣ ਜਾਣ ਲੱਗਿਆਂ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ ਤੇ ਹੁਣ ਜਿਹੜੀ ਸੜਕ ਹੈ, ਬਿਲਕੁਲ ਨਵੀਂ ਬਣ ਕੇ ਤਿਆਰ ਹੋ ਚੱਲੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕਰਮਚਾਰੀ ਨੇ ਜਿਹੜੇ ਉਹ ਆਪਣੇ ਕੰਮ ਨੂੰ ਲੱਗੇ ਹੋਏ ਨੇ ਔਰ ਇਹ ਸੜਕ ਬਿਲਕੁਲ ਜਿਹੜੀ ਸ਼ੀਸ਼ੇ ਵਰਗੀ ਬਣ ਕੇ ਤਿਆਰ ਹੋ ਜਾਣੀ ਹੈ, ਤਾਂ ਮੁਹੱਲਾ ਨਿਵਾਸੀਆਂ ਨੂੰ ਸੜਕ ਤੇ ਆਉਣ ਜਾਣ ਲੱਗਿਆਂ ਕਿਸੇ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਏਗਾ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਸਾਨੂੰ ਇਹ ਨਵੀਂ ਸੜਕ ਬਣਾ ਕੇ ਦਿੱਤੀ ਹੈ।